ਨਹੀਂ ਜੀ, ਇੱਕ ਸਾਡੀ ਰੂਟੀਨ ਮੈਟਰ ਹੈ ਜਿਹਦੇ ਵਿੱਚ ਅਸੀਂ ਸਰਚ ਕਰਦੇ ਹਾਂ। ਅ, ਸਾਡੇ ਮਾਨਯੋਗ ਡੀਜੀਪੀ ਪੰਜਾਬ ਸਾਹਿਬ ਤੇ ਮਾਨਯੋਗ ਸਾਡੇ ਐਸਐਸਪੀ ਸਾਹਿਬ, ਉਹਨਾਂ ਦੇ ਹੁਕਮ ਅਨੁਸਾਰ ਅਸੀਂ ਰੂਟੀਨ ਦੇ ਵਿੱਚ ਅਸੀਂ ਇਹ ਸਾਰੇ ਡੇਰੇ ਜਾਂ ਹੋਰ ਕੋਈ ਸ਼ੱਕੀ ਜਗ੍ਹਾ ਜਿਹੜੀ ਨੇ, ਉਹ ਦੇਖਦੇ ਰਹਿੰਦੇ ਹਾਂ ਤਾਂ ਕਿ ਕੋਈ ਇਹੋ ਜਿਹਾ ਐਲੀਮੈਂਟ ਸਾਡੇ ਵਿੱਚ ਨਾ ਆ ਜਾਏ ਜਿਹੜਾ ਸਾਡੇ ਦੇਸ਼ ਦੀ ਸੁਰੱਖਿਆ ਲਈ ਅ, ਖਤਰਨਾਕ ਹੋਵੇ। ਇਸ ਕਰਕੇ ਅਸੀਂ ਰੂਟੀਨ ਦੇ ਵਿੱਚ ਅਸੀਂ ਸਾਰੀ ਉਹਨਾਂ ਦੀ ਬਾਈ ਨੇਮ ਚੈੱਕ ਕਰਦੇ ਰਹਿੰਦੇ ਲਿਸਟ। ਨਹੀਂ ਜੀ, ਇੱਕ ਸਾਡੀ ਰੂਟੀਨ ਮੈਟਰ ਹੈ ਜਿਹਦੇ ਵਿੱਚ ਅਸੀਂ ਸਰਚ ਕਰਦੇ ਹਾਂ। ਅ, ਸਾਡੇ ਮਾਨਯੋਗ ਡੀਜੀਪੀ ਪੰਜਾਬ ਸਾਹਿਬ ਤੇ ਮਾਨਯੋਗ ਸਾਡੇ ਐਸਐਸਪੀ ਸਾਹਿਬ, ਉਹਨਾਂ ਦੇ ਹੁਕਮ ਅਨੁਸਾਰ ਅਸੀਂ ਰੂਟੀਨ ਦੇ ਵਿੱਚ ਅਸੀਂ ਇਹ ਸਾਰੇ ਡੇਰੇ ਜਾਂ ਹੋਰ ਕੋਈ ਸ਼ੱਕੀ ਜਗ੍ਹਾ ਜਿਹੜੀ ਨੇ, ਉਹ ਦੇਖਦੇ ਰਹਿੰਦੇ ਹਾਂ ਤਾਂ ਕਿ ਕੋਈ ਇਹੋ ਜਿਹਾ ਐਲੀਮੈਂਟ ਸਾਡੇ ਵਿੱਚ ਨਾ ਆ ਜਾਏ ਜਿਹੜਾ ਸਾਡੇ ਦੇਸ਼ ਦੀ ਸੁਰੱਖਿਆ ਲਈ ਅ, ਖਤਰਨਾਕ ਹੋਵੇ। ਇਸ ਕਰਕੇ ਅਸੀਂ ਰੂਟੀਨ ਦੇ ਵਿੱਚ ਅਸੀਂ ਸਾਰੀ ਉਹਨਾਂ ਦੀ ਬਾਈ ਨੇਮ ਚੈੱਕ ਕਰਦੇ ਰਹਿੰਦੇ ਲਿਸਟ। ਨਹੀਂ ਜੀ, ਇੱਕ ਸਾਡੀ ਰੂਟੀਨ ਮੈਟਰ ਹੈ ਜਿਹਦੇ ਵਿੱਚ ਅਸੀਂ ਸਰਚ ਕਰਦੇ ਹਾਂ। ਅ, ਸਾਡੇ ਮਾਨਯੋਗ ਡੀਜੀਪੀ ਪੰਜਾਬ ਸਾਹਿਬ ਤੇ ਮਾਨਯੋਗ ਸਾਡੇ ਐਸਐਸਪੀ ਸਾਹਿਬ, ਉਹਨਾਂ ਦੇ ਹੁਕਮ ਅਨੁਸਾਰ ਅਸੀਂ ਰੂਟੀਨ ਦੇ ਵਿੱਚ ਅਸੀਂ ਇਹ ਸਾਰੇ ਡੇਰੇ ਜਾਂ ਹੋਰ ਕੋਈ ਸ਼ੱਕੀ ਜਗ੍ਹਾ ਜਿਹੜੀ ਨੇ, ਉਹ ਦੇਖਦੇ ਰਹਿੰਦੇ ਹਾਂ ਤਾਂ ਕਿ ਕੋਈ ਇਹੋ ਜਿਹਾ ਐਲੀਮੈਂਟ ਸਾਡੇ ਵਿੱਚ ਨਾ ਆ ਜਾਏ ਜਿਹੜਾ ਸਾਡੇ ਦੇਸ਼ ਦੀ ਸੁਰੱਖਿਆ ਲਈ ਅ, ਖਤਰਨਾਕ ਹੋਵੇ। ਇਸ ਕਰਕੇ ਅਸੀਂ ਰੂਟੀਨ ਦੇ ਵਿੱਚ ਅਸੀਂ ਸਾਰੀ ਉਹਨਾਂ ਦੀ ਬਾਈ ਨੇਮ ਚੈੱਕ ਕਰਦੇ ਰਹਿੰਦੇ ਲਿਸਟ। ਨਹੀਂ ਜੀ, ਇੱਕ ਸਾਡੀ ਰੂਟੀਨ ਮੈਟਰ ਹੈ ਜਿਹਦੇ ਵਿੱਚ ਅਸੀਂ ਸਰਚ ਕਰਦੇ ਹਾਂ। ਅ, ਸਾਡੇ ਮਾਨਯੋਗ ਡੀਜੀਪੀ ਪੰਜਾਬ ਸਾਹਿਬ ਤੇ ਮਾਨਯੋਗ ਸਾਡੇ ਐਸਐਸਪੀ ਸਾਹਿਬ, ਉਹਨਾਂ ਦੇ ਹੁਕਮ ਅਨੁਸਾਰ ਅਸੀਂ ਰੂਟੀਨ ਦੇ ਵਿੱਚ ਅਸੀਂ ਇਹ ਸਾਰੇ ਡੇਰੇ ਜਾਂ ਹੋਰ ਕੋਈ ਸ਼ੱਕੀ ਜਗ੍ਹਾ ਜਿਹੜੀ ਨੇ, ਉਹ ਦੇਖਦੇ ਰਹਿੰਦੇ ਹਾਂ ਤਾਂ ਕਿ ਕੋਈ ਇਹੋ ਜਿਹਾ ਐਲੀਮੈਂਟ ਸਾਡੇ ਵਿੱਚ ਨਾ ਆ ਜਾਏ ਜਿਹੜਾ ਸਾਡੇ ਦੇਸ਼ ਦੀ ਸੁਰੱਖਿਆ ਲਈ ਅ, ਖਤਰਨਾਕ ਹੋਵੇ। ਇਸ ਕਰਕੇ ਅਸੀਂ ਰੂਟੀਨ ਦੇ ਵਿੱਚ ਅਸੀਂ ਸਾਰੀ ਉਹਨਾਂ ਦੀ ਬਾਈ ਨੇਮ ਚੈੱਕ ਕਰਦੇ ਰਹਿੰਦੇ ਲਿਸਟ। ਨਹੀਂ ਜੀ, ਇੱਕ ਸਾਡੀ ਰੂਟੀਨ ਮੈਟਰ ਹੈ ਜਿਹਦੇ ਵਿੱਚ ਅਸੀਂ ਸਰਚ ਕਰਦੇ ਹਾਂ। ਅ, ਸਾਡੇ ਮਾਨਯੋਗ ਡੀਜੀਪੀ ਪੰਜਾਬ ਸਾਹਿਬ ਤੇ ਮਾਨਯੋਗ ਸਾਡੇ ਐਸਐਸਪੀ ਸਾਹਿਬ, ਉਹਨਾਂ ਦੇ ਹੁਕਮ ਅਨੁਸਾਰ ਅਸੀਂ ਰੂਟੀਨ ਦੇ ਵਿੱਚ ਅਸੀਂ ਇਹ ਸਾਰੇ ਡੇਰੇ ਜਾਂ ਹੋਰ ਕੋਈ ਸ਼ੱਕੀ ਜਗ੍ਹਾ ਜਿਹੜੀ ਨੇ, ਉਹ ਦੇਖਦੇ ਰਹਿੰਦੇ ਹਾਂ ਤਾਂ ਕਿ ਕੋਈ ਇਹੋ ਜਿਹਾ ਐਲੀਮੈਂਟ ਸਾਡੇ ਵਿੱਚ ਨਾ ਆ ਜਾਏ ਜਿਹੜਾ ਸਾਡੇ ਦੇਸ਼ ਦੀ ਸੁਰੱਖਿਆ ਲਈ ਅ, ਖਤਰਨਾਕ ਹੋਵੇ। ਇਸ ਕਰਕੇ ਅਸੀਂ ਰੂਟੀਨ ਦੇ ਵਿੱਚ ਅਸੀਂ ਸਾਰੀ ਉਹਨਾਂ ਦੀ ਬਾਈ ਨੇਮ ਚੈੱਕ ਕਰਦੇ ਰਹਿੰਦੇ ਲਿਸਟ। ਨਹੀਂ ਜੀ, ਇੱਕ ਸਾਡੀ ਰੂਟੀਨ ਮੈਟਰ ਹੈ ਜਿਹਦੇ ਵਿੱਚ ਅਸੀਂ ਸਰਚ ਕਰਦੇ ਹਾਂ। ਅ, ਸਾਡੇ ਮਾਨਯੋਗ ਡੀਜੀਪੀ ਪੰਜਾਬ ਸਾਹਿਬ ਤੇ ਮਾਨਯੋਗ ਸਾਡੇ ਐਸਐਸਪੀ ਸਾਹਿਬ, ਉਹਨਾਂ ਦੇ ਹੁਕਮ ਅਨੁਸਾਰ ਅਸੀਂ ਰੂਟੀਨ ਦੇ ਵਿੱਚ ਅਸੀਂ ਇਹ ਸਾਰੇ ਡੇਰੇ ਜਾਂ ਹੋਰ ਕੋਈ ਸ਼ੱਕੀ ਜਗ੍ਹਾ ਜਿਹੜੀ ਨੇ, ਉਹ ਦੇਖਦੇ ਰਹਿੰਦੇ ਹਾਂ ਤਾਂ ਕਿ ਕੋਈ ਇਹੋ ਜਿਹਾ ਐਲੀਮੈਂਟ ਸਾਡੇ ਵਿੱਚ ਨਾ ਆ ਜਾਏ ਜਿਹੜਾ ਸਾਡੇ ਦੇਸ਼ ਦੀ ਸੁਰੱਖਿਆ ਲਈ ਅ, ਖਤਰਨਾਕ ਹੋਵੇ। ਇਸ ਕਰਕੇ ਅਸੀਂ ਰੂਟੀਨ ਦੇ ਵਿੱਚ ਅਸੀਂ ਸਾਰੀ ਉਹਨਾਂ ਦੀ ਬਾਈ ਨੇਮ ਚੈੱਕ ਕਰਦੇ ਰਹਿੰਦੇ ਲਿਸਟ। ਨਹੀਂ ਜੀ, ਇੱਕ ਸਾਡੀ ਰੂਟੀਨ ਮੈਟਰ ਹੈ ਜਿਹਦੇ ਵਿੱਚ ਅਸੀਂ ਸਰਚ ਕਰਦੇ ਹਾਂ। ਅ, ਸਾਡੇ ਮਾਨਯੋਗ ਡੀਜੀਪੀ ਪੰਜਾਬ ਸਾਹਿਬ ਤੇ ਮਾਨਯੋਗ ਸਾਡੇ ਐਸਐਸਪੀ ਸਾਹਿਬ, ਉਹਨਾਂ ਦੇ ਹੁਕਮ ਅਨੁਸਾਰ ਅਸੀਂ ਰੂਟੀਨ ਦੇ ਵਿੱਚ ਅਸੀਂ ਇਹ ਸਾਰੇ ਡੇਰੇ ਜਾਂ ਹੋਰ ਕੋਈ ਸ਼ੱਕੀ ਜਗ੍ਹਾ ਜਿਹੜੀ ਨੇ, ਉਹ ਦੇਖਦੇ ਰਹਿੰਦੇ ਹਾਂ ਤਾਂ ਕਿ ਕੋਈ ਇਹੋ ਜਿਹਾ ਐਲੀਮੈਂਟ ਸਾਡੇ ਵਿੱਚ ਨਾ ਆ ਜਾਏ ਜਿਹੜਾ ਸਾਡੇ ਦੇਸ਼ ਦੀ ਸੁਰੱਖਿਆ ਲਈ ਅ, ਖਤਰਨਾਕ ਹੋਵੇ। ਇਸ ਕਰਕੇ ਅਸੀਂ ਰੂਟੀਨ ਦੇ ਵਿੱਚ ਅਸੀਂ ਸਾਰੀ ਉਹਨਾਂ ਦੀ ਬਾਈ ਨੇਮ ਚੈੱਕ ਕਰਦੇ ਰਹਿੰਦੇ ਲਿਸਟ।